ਅਸੀਂ ਉਹਦੇ ਨਾਲ ਆਂਗੇ, ਨਾਲ ਆ, ਬਿਲਕੁਲ ਨਾਲ ਆਂਗੇ। ਠੀਕ ਹੈ, ਇਹੋ ਜਿਹੇ ਕੰਮ ਹੁੰਦੇ ਹੀ ਰਹਿੰਦੇ, ਗੁੱਸੇ ਦੇ ਵਿੱਚ, ਗੁੱਸੇ 'ਚ ਹੋਣ ਚਾਹੇ ਜਜ਼ਬਾਤ ਦੇ ਵਿੱਚ ਹੋਣ, ਚਾਹੇ ਕੋਈ ਮੱਤ ਕੇ ਹੋਣ, ਕਿਵੇਂ ਠੀਕ ਹੋਣਾ ਚਾਹੀਦਾ। ਮੇਰਾ ਤਾਂ ਇਹੀ ਹੈ, ਜੇ ਕਿਸਾਨੀ ਪਰਿਵਾਰ ਨਾਲ ਜੁੜੀ ਹੈ ਤਾਂ ਗੁੱਸਾ ਆਊਗਾ ਹੀ ਆਊਗਾ। ਮੈਂ ਕਹਿੰਦਾ ਠੀਕ ਹੈ, ਜਿਹੜਾ ਕੁਛ ਹੋਇਆ ਇਹਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਠੀਕ ਹੀ ਆ।
कि सौ रुपए के लिए बैठी है अदालत में, ये बैठेगी वहाँ पे? मेरी माँ बैठी थी उस टाइम जब इसने बयान दिया था।
ਜੇ ਕਿਸੇ ਨੇ ਧੱਕਾ ਕਰਨ ਦੀ ਕੋਰਟ ਕਰੀ ਜਾਂ ਉਹਦੇ ਖਿਲਾਫ ਕੋਈ ਹੋਰ ਕਾਰਵਾਈ ਕਰਨ ਦੀ ਕੋਰਟ ਕਰੀ, ਅਸੀਂ ਘੱਟੋ ਘੱਟ ਪੰਜਾਬ ਕਿਸਾਨ ਯੂਨੀਅਨ ਉਹਦੇ ਨਾਲ ਹੈਗੀ, ਮਤਲਬ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਧੱਕਾ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਏਅਰਪੋਰਟ ਤੇ kangana ranaut ਦੇ ਕੁਲਵਿੰਦਰ ਕੌਰ ਨਾਮ ਦੀ ਕੁੜੀ ਨੇ ਥੱਪੜ ਮਾਰਿਆ। ਉਸਨੇ ਕਿਹਾ ਕਿ ਉਸਨੂੰ ਅ, ਗੁੱਸਾ ਸੀ ਕਿ ਕਿਸਾਨੀ ਅੰਦੋਲਨ ਵੇਲੇ ਉਹਨਾਂ ਨੇ ਔਰਤਾਂ ਦੇ ਖਿਲਾਫ ਬਿਆਨ ਦਿੰਦੀ ਰਹੀ ਹੈ।
ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਸੀ, ਦੁਨੀਆ ਪੱਧਰ ਦੇ ਲੋਕ ਉਸ ਅੰਦੋਲਨ ਦੇ ਨਾਲ ਸੀਗੇ, ਚਾਹੇ ਕਿਸਾਨ, ਮਜ਼ਦੂਰ ਜਾਂ ਕੋਈ ਬੰਦਾ ਕਿੱਤੇ ਵਾਲਾ। ਮੇਰਾ ਖਿਆਲ ਹੈ ਵੀ ਬਾਨਵੇਂ ਪਰਸੈਂਟ ਲੋਕ ਉਸ ਅੰਦੋਲਨ ਦੇ ਹੱਕ 'ਚ ਸੀਗੇ, ਅੱਠ ਪਰਸੈਂਟ ਲੋਕ ਵਿਰੋਧ ਕਰਦੇ ਸੀ। ਉਦੋਂ ਕੰਗਣਾ ਨੇ ਵੀ ਉਲਟ ਸੁਲਟ ਬਿਆਨ ਦਿੱਤੇ ਵੀ ਇਹ ਦਿਹਾੜੀ ਤੇ ਆ ਰਹੀਆਂ ਔਰਤਾਂ ਫਲਾਨਾ ਕੁਛ ਕਰ ਰਹੇ ਆ। ਉਹ ਗੁੱਸਾ ਸਾਰਾ ਕੁਛ ਲੋਕਾਂ 'ਚ ਹੁੰਦਾ ਹੈਗਾ। ਇਹਨਾਂ ਜਿਹੜੇ ਇਹੋ ਜਿਹੇ ਲੋਕ ਬਿਆਨ ਦਿੰਦੇ ਨੇਗੇ, ਜਿਹੜੇ ਲੋਕ ਅੰਦੋਲਨ ਲੜਦੇ ਨੇ, ਉਹ ਇਕੱਲਾ ਹੀ ਨਹੀਂ ਹੁੰਦਾ, ਇਕੱਲਾ ਅੰਦੋਲਨ ਲੜਦੇ ਨੇ, ਉਹਨਾਂ ਦੇ ਬੱਚੇ ਫੌਜ 'ਚ ਵੀ ਹੁੰਦੇ ਨੇ, ਉਹਨਾਂ ਦੇ ਬੱਚੇ ਪੁਲਿਸ 'ਚ ਵੀ ਹੁੰਦੇ ਨੇ, ਉਹਨਾਂ ਦੇ ਬੱਚੇ ਅਫਸਰਸ਼ਾਹੀ 'ਚ ਵੀ ਹੁੰਦੇ। ਸਰ, ਬੰਦੇ ਨੂੰ ਘਿਰਨਾ ਤਾਂ ਆਉਂਦੀਆਂ ਨੇ ਇਸ ਗੱਲ ਦੀ ਵੀ ਕਿਉਂ ਮਤਲਬ ਸਾਡਾ ਵਿਰੋਧ ਕੀਤਾ ਜਾ ਰਿਹਾ। ਇੱਕ ਤਾਂ ਬੰਦਾ ਦਿਨ ਰਾਤ ਘਰ ਛੱਡਿਆ ਬੈਠਾ ਹੈ, ਪਾਲੇ 'ਚ ਬੈਠਾ, ਗਰਮੀ 'ਚ ਬੈਠਾ, ਹਨੇਰੀਆਂ 'ਚ ਬੈਠਾ, ਮੀਂਹ 'ਚ ਬੈਠਾ, ਤੇ ਉਹਨੂੰ ਉਲਟ ਕਹਿਣਾ ਵੀ ਇਹ ਦਿਹਾੜੀ ਲੈ ਕੇ ਆਏ ਵਾਸਤੇ ਆਏ ਨੇਗੇ, ਮਤਲਬ ਉਹ ਗੁੱਸਾ ਸੀਗਾ। ਗੁੱਸਾ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਥੋੜ੍ਹਾ ਜਿਹਾ ਸਾਡੀ ਬੇਟੀ ਤੋਂ ਜਿਹੜਾ ਗੱਲ ਹੋਇਆ, ਆਪਾਂ ਲੜਨ ਵਾਲੇ ਲੋਕ ਹਾਂ, ਅਸੀਂ ਭਾਣਾ ਮੰਨ ਕੇ ਸੰਘਰਸ਼ ਲੜਦੇ ਹਾਂ। ਸਾਡੀ ਬੇਟੀ ਨੂੰ ਵੀ ਥੋੜ੍ਹਾ ਜਿਹਾ ਸ਼ਾਂਤ ਰਹਿਣਾ ਠੀਕ ਸੀਗਾ। ਕਿਉਂ ਭਾਰਤੀ ਜਨਤਾ ਪਾਰਟੀ ਪੂਰੀ ਤੁਲੀ ਹੋਈ ਹੈ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਕਹਿਣਾ। ਮਾੜੀ ਜਿਹੀ ਕੋਈ ਘਟਨਾ ਵਾਪਰ ਜੇ ਜੋੜ ਕੇ ਉਹਦੇ ਨਾਲ ਵੱਡੀ ਪੱਧਰ ਤੇ, ਇਹ ਕੰਗਣਾ ਨੇ ਵੀ ਅੱਜ ਬਿਆਨ ਦਿੱਤਾ ਵੀ ਇੱਥੇ ਅੱਤਵਾਦੀ ਨੇ, ਇੱਥੇ ਨਕਸਲਾਈਟ ਨੇ ਤੇ ਫਲਾਨੇ ਨੇ, ਇਹਨਾਂ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ। ਉਹ ਪੰਜਾਬੀਆਂ ਨੂੰ, ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਜਿਹੜੀ ਲੜਾਈ ਲੜਨੀ ਆ, ਸਾਨੂੰ ਥੋੜ੍ਹਾ ਇਸ ਗੱਲ ਤੋਂ ਤਾਂ ਬਚ ਕੇ ਚੱਲਣ ਦੀ ਲੋੜ ਹੈਗੀ। ਮਤਲਬ ਸਾਨੂੰ ਤਾਂ ਅੱਤਵਾਦੀ ਕਹਿੰਦੇ ਨੇ, ਜਦੋਂ ਇਹਨਾਂ ਦੇ ਗੁੰਡੇ ਮੁਸਲਮਾਨਾਂ ਤੇ ਹਮਲਾ ਕਰਦੇ ਨੇ, ਕੋਈ ਗਾਂ ਹੀ ਲਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਉਹ ਅੱਤਵਾਦੀ ਇਹਨਾਂ ਨੂੰ ਨਹੀਂ ਦੀਂਹਦੇ ਕਿਤੇ ਵੀ। ਜੋ ਘੱਟ ਗਿਣਤੀਆਂ ਤੋਂ ਵੱਡੇ ਪੱਧਰ ਤੇ ਹਮਲੇ ਕਰਦੇ ਨੇ, ਨਾ ਕੰਗਣਾ ਨੂੰ ਦਿਖੇ, ਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿਖੇ, ਨਾ ਇਹਨਾਂ ਦੇ ਮਤਲਬ ਹੋਰ ਲੀਡਰਾਂ ਨੂੰ ਦਿਖੇ ਵੀ ਉਹ ਅੱਤਵਾਦੀ ਨੇ। ਜੇ ਕੋਈ ਗੁੱਸੇ 'ਚ ਆ ਕੇ ਸਾਡੇ ਕਿਸੇ ਨੌਜਵਾਨ ਨੇ, ਲੜਕੀ ਹੋਵੇ, ਮੁੰਡਾ ਹੋਵੇ, ਕੋਈ ਹੋਵੇ, ਉਹਨੇ ਕੋਈ ਘਟਨਾ ਕਰਤੀ, ਉਹਨੂੰ ਅੱਤਵਾਦੀ ਕਹੀ ਕਿਹਾ ਜਾਂਦਾ ਹੈਗਾ। ਹੁਣ ਅੰਮ੍ਰਿਤਸਰ ਤੇ ਅਟੈਕ ਹੋਇਆ ਤਾਂ ਅੰਮ੍ਰਿਤਸਰ ਤੇ ਅਟੈਕ ਹੋਇਆ, ਗੁੱਸਾ ਕਿਉਂ ਨਹੀਂ ਆਊਗਾ? ਜਦੋਂ ਸਾਡੇ ਮੈਂ ਖੁਦ ਆਪ ਗੁੱਸੇ ਦੇ ਵਿੱਚ ਸੀਗਾ, ਘੱਟੋ ਘੱਟ ਮੈਂ ਅੱਠ ਦਿਨ ਭਗੌੜਾ ਰਿਹਾ ਉਦੋਂ ਆਪ ਵੀ ਸਾਡੇ ਮਤਲਬ ਜੇ ਕਹੇ ਜੀ ਦਰਬਾਰ ਸਾਹਿਬ ਤੇ ਕਿਉਂ ਹਮਲਾ ਹੋਇਆ, ਉਹ ਗੁੱਸਾ ਹੁੰਦਾ ਲੋਕਾਂ 'ਚ ਕਿਸੇ ਧਰਮ ਤੇ ਅਟੈਕ ਹੋਵੇ ਮਤਲਬ, ਤੇ ਉਹ ਘਟਨਾ ਉਸੇ 'ਚ ਹੀ ਵਾਪਰੀ ਸੀ ਜਿਹੜੀ ਮਤਲਬ ਵੀ ਕਿਉਂ ਸਾਡੇ ਤੇ ਅਟੈਕ ਕੀਤਾ ਗਿਆ। ਕੰਗਣਾ ਦਾ ਵੀ ਉਹੀ ਨਾਲ ਗੱਲ ਜੁੜੀ ਹੋਈ ਹੈ। ਇਹ ਸਾਡੇ ਖਿਲਾਫ ਬਿਆਨ ਦੇਣਾ, ਘੱਟੋ ਘੱਟ ਪੰਜਾਬੀਆਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਸੋਚ ਕੇ ਬਿਆਨ ਦੇਣ ਦੀ ਲੋੜ ਹੈਗੀ। ਮੈਂ ਜੋ ਠੀਕ ਆ ਸਾਡੀ ਬੇਟੀ ਨੇ ਕੀਤਾ ਠੀਕ ਹੈ, ਮੈਂ ਉਹਨੂੰ ਕਹਿੰਦਾ ਵੀ ਥੋੜ੍ਹਾ ਜਿਹਾ ਸਮਝ ਨਾਲ ਚੱਲਣ ਦੀ ਲੋੜ ਹੈ ਵੀ ਸਾਡੀ ਕੌਮ ਨੂੰ ਕੋਈ ਬਦਨਾਮ ਨਾ ਕਰ ਸਕੇ। ਠੀਕ ਹੈ, ਜੇ ਵਾਪਰ ਗਿਆ ਘਟਨਾ ਕੋਈ ਗੱਲ ਨਹੀਂ। ਅਸੀਂ ਜਿਹੜੀ ਕੁੜੀ ਨੇ ਇਸ ਮਤਲਬ ਘਟਨਾ ਮਤਲਬ ਜੇ ਕਹਿ ਦਈਏ ਵੀ ਉਹ ਇੱਕ ਤਰ੍ਹਾਂ ਦਾ ਗੁੱਸਾ ਦਿਖਾਇਆ, ਗੁੱਸਾ ਜ਼ਾਹਰ ਕੀਤਾ, ਉਹ ਪਰਿਵਾਰ ਬਾਰੇ ਤਾਂ ਅਸੀਂ ਹਜੇ ਪੜਤਾਲ ਕਰਨੀ ਹੈ, ਬੇਟੀ ਜੁੜੀ ਕਿਹੜੇ ਪਰਿਵਾਰ ਦੇ ਨਾਲ ਹੈ, ਕਿੱਥੋਂ ਜੁੜੀ ਹੈ, ਉਹਦੇ ਬਾਰੇ ਕਰਕੇ, ਪਰ ਅਸੀਂ ਉਹਦੇ ਨਾਲ ਆਂਗੇ, ਨਾਲ ਆ, ਬਿਲਕੁਲ ਨਾਲ ਆਂਗੇ। ਠੀਕ ਹੈ, ਇਹੋ ਜਿਹੇ ਕੰਮ ਹੁੰਦੇ ਹੀ ਰਹਿੰਦੇ, ਗੁੱਸੇ ਦੇ ਵਿੱਚ ਗੁੱਸੇ 'ਚ ਹੋਣ ਚਾਹੇ ਜਜ਼ਬਾਤ ਦੇ ਵਿੱਚ ਹੋਣ, ਚਾਹੇ ਕੋਈ ਮੱਤ ਕੇ ਹੋਣ, ਕਿਵੇਂ ਠੀਕ ਹੋਣਾ ਚਾਹੀਦਾ, ਮੇਰਾ ਤਾਂ ਇਹੀ ਹੈ। ਪਰ ਸਾਨੂੰ ਫੇਰ ਵੀ ਮਤਲਬ ਇਹੀ ਜਿਹੀ ਗੱਲ ਨਹੀਂ ਆਉਣੀ ਚਾਹੀਦੀ ਸਾਡੇ ਪੰਜਾਬੀਆਂ ਦੇ ਸਿਰ ਕੋਈ ਗੱਲ ਲੱਗ ਜੇ, ਸਾਡੇ ਕੋਈ ਸਿੱਖਾਂ ਦੇ ਸਿਰ ਗੱਲ ਲੱਗ ਜੇ, ਉਹ ਤੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ।
ਪ੍ਰਧਾਨ ਜੀ, ਕੁਲਵਿੰਦਰ ਕੌਰ ਨੇ ਕਿਹਾ ਕਿ ਉਹਨਾਂ ਦੀਆਂ ਮਾਵਾਂ ਉਸ ਸਮੇਂ ਧਰਨੇ ਤੇ ਸੀ ਜਦੋਂ kangana ranaut ਇਹ ਬਿਆਨ ਦੇ ਰਹੀ ਸੀ।
ਮੈਂ ਅੱਜ ਇੱਕ ਮੈਥੋਂ ਸੁਰਖੀ ਪੜ੍ਹੀ ਨਹੀਂ ਗਈ, ਮੇਰੇ ਕੋਲ ਆ ਤਾਂ ਗਈ ਸੀ ਵੀਡੀਓ, ਉਹ ਲੱਗਦਾ ਵੀ ਕੁੜੀ ਮਤਲਬ ਜੁੜੀ ਤਾਂ ਕਿਸਾਨੀ ਪਰਿਵਾਰ ਨਾਲ ਹੀ ਹੈ। ਜੇ ਕਿਸਾਨੀ ਪਰਿਵਾਰ ਨਾਲ ਜੁੜੀ ਹੈ ਤਾਂ ਗੁੱਸਾ ਆਊਗਾ ਹੀ ਆਊਗਾ। ਮੈਂ ਕਹਿੰਦਾ ਠੀਕ ਹੈ, ਜਿਹੜਾ ਕੁਛ ਹੋਇਆ ਇਹਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਠੀਕ ਹੀ ਆ। ਜੇ ਕਿਸੇ ਨੇ ਧੱਕਾ ਕਰਨ ਦੀ ਕੋਸ਼ਿਸ਼ ਕਰੀ ਜਾਂ ਉਹਦੇ ਖਿਲਾਫ ਕੋਈ ਹੋਰ ਕਾਰਵਾਈ ਕਰਨ ਦੀ ਕੋਸ਼ਿਸ਼ ਕਰੀ, ਅਸੀਂ ਘੱਟੋ ਘੱਟ ਪੰਜਾਬ ਕਿਸਾਨ ਯੂਨੀਅਨ ਉਹਦੇ ਨਾਲ ਹੈਗੀ, ਮਤਲਬ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਧੱਕਾ ਨਹੀਂ ਹੋਣ ਦੇਵਾਂਗੇ। ਇਹ ਜਜ਼ਬਾਤ ਨੇ, ਜਜ਼ਬਾਤ ਹਮੇਸ਼ਾ ਭੜਕਦੇ ਹੁੰਦੇ ਨੇ, ਜਜ਼ਬਾਤਾਂ ਦੇ ਵਿੱਚ ਸਭ ਕੁਛ ਕਰਨਾ ਪੈਂਦਾ ਉਹਦੇ ਜਜ਼ਬਾਤਾਂ ਨੂੰ। ਪਰ ਮੈਂ ਫਿਰ ਵੀ ਬੇਨਤੀ ਕਰਦਾ ਸਾਡੇ ਨੌਜਵਾਨ ਨੂੰ ਜਜ਼ਬਾਤ ਆਪਣੇ ਕੰਟਰੋਲ 'ਚ ਰੱਖੀਏ। ਪਰ ਜੋ ਵੀ ਕੁਛ ਹੋਇਆ ਉਹ ਠੀਕ ਹੋਇਆ। ਜੇ ਮਤਲਬ ਸਾਡੇ ਗੁੜੀਆਂ ਨਾਲ ਕੋਈ ਕੁਲਵਿੰਦਰ ਕੌਰ ਨਾਲ ਕਿਸੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਸੰਘਰਸ਼ ਲੜਿਆ ਜਾਊਗਾ।